ਦਾਊਦ ਉਦੋਂ ਤੱਕ ਮੰਨ ਨਹੀਂ ਪਾਇਆ ਸੀਗਾ, ਉਦੋਂ ਮੰਨ ਪਾਇਆ ਜਦੋਂ ਉਹਨੇ ਆਪਣਾ ਸਾਰਾ ਕੁਝ ਲੁਟਾ ਦਿੱਤਾ ਜੇ। ਉਦੋਂ ਮੰਨ ਪਾਇਆ। ਹੁਣ ਖਾਹਿਸ਼ਾਂ ਤ੍ਰਿਸ਼ਨਾ ਖਤਮ ਹੋ ਗਈ ਆ। ਸਿਰਫ ਪਰਮੇਸ਼ਰ ਦੇ ਜ਼ਬੂਰ ਦਿਨ ਰਾਤ ਜੰਗਲਾਂ ਦੇ ਵਿੱਚ, ਪਹਾੜਾਂ ਦੇ ਵਿੱਚ ਗਾਉਂਦੇ ਵਜਾਉਂਦੇ, ਰੋਜ਼ਿਆਂ ਦੇ ਵਿੱਚ ਖੁਦਾ ਦੇ ਨਾਲ ਲਿਵ ਲੱਗੀ ਉਹਦੀ। ਕਹਿੰਦਾ ਅੱਜ ਮੇਰੀ ਮਰਜ਼ੀ ਦਾ ਬੰਦਾ ਮੈਨੂੰ। ਉਦੋਂ ਖੁਦਾ ਨੂੰ ਭਾਇਆ। ਕੀ ਖੁਦਾ ਨੇ ਗੁਨਾਹ ਦੇ ਵਿੱਚ ਉਹਨੂੰ ਭਾਇਆ ਵੀ ਚੱਲ ਦਾਊਦ ਤੇਰੇ ਕੋਲੋਂ ਗਲਤੀ ਹੋ ਗਈ ਆ, ਤੂੰ ਮਾਫੀ ਮੰਗ ਲਈ? ਨਹੀਂ, ਕੀਮਤ ਅਦਾ ਕੀਤੀ ਉਹਨੇ ਪੂਰੀ ਪੂਰੀ, ਬੜਾ ਕੁਝ ਨੁਕਸਾਨ ਝੱਲਿਆ ਉਹਨੇ, ਪਰ ਫਿਰ ਵੀ ਖੁਦਾ ਦੇ ਉੱਤੇ ਨਹੀਂ। ਇਸ ਗੱਲ ਦੀ ਕਿਉਂ? ਉਹਨੂੰ ਪਤਾ ਗਲਤੀ ਮੇਰੀ। ਖੁਦਾ ਦਾ ਸ਼ੁਕਰ ਫਿਰ ਵੀ ਕਰਦਾ ਪਿਆ, ਧੰਨਵਾਦ ਪਰਮੇਸ਼ਰ ਤੇਰਾ, ਤੂੰ ਮੈਨੂੰ ਜਿਉਂਦਾ ਰੱਖ। ਤੌਬਾ ਜੇ ਸਿੱਖਣੀ ਆ ਤਾਂ ਉਹਨੂੰ ਪੜ੍ਹੋ ਦਾਊਦ ਨੂੰ। ਅੱਜ ਉਹਦੇ ਗੁਨਾਹ ਤੇ ਲੋਕੀ ਤਾਂ ਬਹੁਤ ਗੱਲਾਂ ਕਰਦੇ ਆ, ਗੁਨਾਹ ਕੀਤੀ, ਪਰ ਜਿੱਦਾਂ ਦੀ ਤੌਬਾ ਉਹਨੇ ਕੀਤੀ ਬਾਈਬਲ ਦੇ ਵਿੱਚ ਕਿਤੇ ਨਹੀਂ ਮਿਲਦੀ। ਸੱਤਰ ਸਾਲ ਸੀ ਉਹਦੀ ਉਮਰ ਦੇ। ਕਿੰਨੇ ਸਾਲ? ਸੱਤਰ ਸਾਲ। ਪੰਜਾਹਵੇਂ ਸਾਲ ਦੇ ਵਿੱਚ ਉਹਨੇ ਗੁਨਾਹ ਦੇ ਵਿੱਚ ਗਿਆ। ਅਗਲੇ ਵੀਹ ਵਰਸ ਪੂਰੇ ਆਪਣੇ ਖੁਦਾ ਦੀ ਹਜ਼ੂਰੀ ਚ ਉਹਨੇ ਲਾ ਦਿੱਤੇ, ਪੂਰੀ ਜ਼ਿੰਦਗੀ ਲਾ ਦਿੱਤੀ ਖੁਦਾ ਦੀ। ਉਹਦੇ ਵਿੱਚ ਕੀਮਤ ਵੀ ਬੜੀ ਉਹਦੀ- ਉਹਨੇ ਅਦਾ। ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ। ਸੁੱਕ ਗਿਆ, ਸੜ ਗਿਆ। ਕਹਿੰਦਾ ਕੁੱਬਾ ਹੋ ਹੋ ਰੋਂਦਾ ਸੁਬ੍ਹਾ ਸ਼ਾਮ, ਪਿੱਠ ਹੈ ਸੜਦੀ ਰਹਿੰਦੀ, ਤਨ ਵਿੱਚ ਨਾ ਆਰਾਮ। ਕਿਹਦੇ ਵਿਯੋਗ ਦੇ ਵਿੱਚ? ਉਹ ਖੁਦਾ ਦਾ ਰੂਹ ਮੇਰੇ ਤੋਂ ਚੱਕਿਆ ਗਿਆ। ਨੌਂ ਸੌ ਇਕਵੰਜਾ ਜ਼ਬੂਰ। ਕਹਿੰਦਾ ਖੁਦਾਵੰਦ ਆਪਣਾ ਫੇਰ ਦੁਬਾਰਾ ਮੇਰੇ ਤੇ ਮਸਹ, ਫੇਰ ਮੈਨੂੰ ਉਹ ਕੂਵਤ, ਫੇਰ ਤਾਕਤ, ਫੇਰ ਅਪ ਤੇਰੀ ਸਾਮਰਥ, ਫੇਰ ਤੇਰਾ ਉਹ ਰੂਹ, ਫੇਰ ਤੇਰਾ ਆਤਮਾ ਜਿਹੜਾ ਤੂੰ ਮੇਰੇ ਤੋਂ ਲਿਆ ਵਾ, ਨਵਾਂ ਕਰਕੇ ਫੇਰ ਦੇ, ਤਾਜ਼ਾ ਦੇ ਹੁਣ ਮੈਨੂੰ।